ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਸਵੇਰ ਦਾ ਸਾਢੇ ਛੇ, ਪੌਣੇ ਸੱਤ ਹੋ ਗਏ। ਤੇ ਆਹ ਦੇਖੋ, ਨੀਹਾਂ ਜਿਹੜੀਆਂ ਸਾਰੀਆਂ ਇਹਨ ਸਾਫ਼ ਕਰ ਦਿੱਤੀਆਂ ਪਹਿਲਾਂ ਜੇ ਬੀ ਸੀ ਨੇ ਕਢਾਈਆਂ ਤੀਆਂ। ਤੇ ਹੁਣ ਇਹ 'ਚ ਭਰੂੰਗੇ ਗਟਕਾ। ਤੇ ਇੱਧਰ ਆ ਜਿਹੜੇ ਬੀਮ ਵਿੱਚ ਪਾਣੇ ਆ, ਤੇ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਸੈੱਟ ਕਰਦੇ ਪਏ। ਇੱਧਰ ਵੀ ਖਲਾਰਾ ਜਿਹੜਾ ਬਹੁਤ ਜ਼ਿਆਦਾ ਪਿਆ ਵਾ, ਕੋਈ ਸਮਝ ਨਹੀਂ ਲੱਗਦੀ ਪਈ ਜਦ ਤੱਕ ਨੀਹਾਂ ਨਹੀਂ ਨਾ ਭਰ ਹੁੰਦੀਆਂ। ਤੇ ਇੱਧਰ ਮੱਝ ਨੂੰ ਪੱਠੇ ਕੁਤਰੇ ਵੀ ਥੋੜ੍ਹੇ ਜਿਹੇ ਇੱਧਰ ਰੱਖੇ ਹੋਏ, ਮੈਂ ਆਈ ਸੀ ਮੱਝ ਚੋਣ। ਸਾਰੇ ਖਲਾਰਾ, ਸਾਰੇ ਖਲਾਰਾ। ਨਾਲ ਮਾਣੋ ਬਿੱਲੀ ਬੈਠੀ। ਤੇ ਮੱਝ ਦੇ ਵਿਚਾਰੀ ਤੇ ਮੈਨੂੰ ਤਰਸ ਆਉਂਦਾ, ਇਹ ਦੋਵੇਂ ਮਾਵਾਂ ਧੀਆਂ ਇੱਕ ਹੀ ਕਿੱਲੇ ਤੇ ਬੰਨੀਆਂ ਵੀਆਂ। ਹੁਣ ਮਾੜਾ ਜਿਹਾ ਇੱਧਰੋਂ ਸਾਫ਼ ਹੋਊਗਾ ਤੇ ਫੇਰ ਇਹਦਾ ਕਿੱਲਾ ਇੱਥੇ ਕੱਢਦੇ ਹਾਂ ਬਾਹਰ। ਬਸ ਆਹ ਕੱਟੀ ਦਾ ਤਾਂ ਮੈਂ ਕਿੱਲਾ ਇੱਧਰ ਉੱਧਰ ਬਦਲ ਦਿੰਦੀ ਹਾਂ, ਫਿਰ ਹੁਣ ਇੱਧਰ ਨੂੰ ਕਰ ਦੇਣਾ ਤੇ ਇੱਧਰ ਸਫਾਈ ਕਰਨੀ ਹੈ। ਤੇ ਮੱਝ ਵਿਚਾਰੀ ਇੱਕੋ ਜਗ੍ਹਾ, ਇੱਕ ਦਿਨ ਉੱਧਰੋਂ ਛੁੱਟ ਗਈ ਤੇ ਨੀਆਂ ਉੱਧਰ ਆਨੀਆਂ ਨਹੀਂ ਪੱਟੀਆਂ ਦੀਆਂ ਤੇ ਵਿੱਚ ਨੀਆਂ ਦੇ ਘੁੰਮਣ ਲੱਗ ਗਈ। ਮੈਂ ਤਾਂ ਡਰ ਗਈ, ਮੈਂ ਕਿਹਾ ਕਿਤੇ ਲੱਤ ਬਾਂਹ ਨਾ ਤੁੜਾ ਲਵੇ, ਇਸ ਲਈ ਡਰਦੇ ਹੁਣ ਅਸੀਂ ਨਹੀਂ ਕੱਢਦੇ ਹਜੇ, ਵੈਸੇ ਜਗ੍ਹਾ ਵੀ ਹੈ ਨਹੀਂ। ਆਹ ਦੇਖੋ ਲਓ, ਸਾਰੇ ਖਲਾਰਾ ਪਿਆ ਹੋਇਆ। ਚਲੋ ਜੀ, ਹੁਣ ਆਪਾਂ ਆਪਣੀ ਡਿਊਟੀ ਸਟਾਰਟ ਕਰਦੇ। ਇਹਨਾਂ ਕੋ ਦੇ ਦੇ ਜਾਂ ਜਿੱਦਾਂ ਕਰ ਦੂੰਗੀ।
ਹਾਂ, ਇਹਨਾਂ ਨੇ ਆਪੇ ਕਰ ਲੈਣਾ, ਤੂੰ ਇਹਨਾਂ ਨੂੰ ਫੜਾ ਦੇ ਬਸ, ਮੈਂ ਮੱਥਾ ਟੇਕ ਲੈਣਾ ਆਪਣੇ। ਆ ਲੱਡੂ ਖਾਈ ਆ ਜਾ। ਹੋਰ ਹੋਰ।
ਇੱਥੇ ਨੀਆਂ ਕੱਢਣ ਤੋਂ ਬਾਅਦ ਨੀਚੇ ਗਟਕਾ ਪਾਤਾ ਜਿਹੜਾ, ਪਹਿਲਾਂ ਗਟਕਾ ਪਾਉਂਦੇ, ਇਹਦੇ ਨਾਲ ਜਿਹੜੀ ਸਲਾਬ ਨਹੀਂ ਆਉਂਦੀ ਹੈਗੀ। ਤੇ ਉਸ ਤੋਂ ਬਾਅਦ ਫਿਰ ਜਿਹੜੀ ਉੱਪਰ ਚਣਾਈ ਕਰਦੇ ਆ। ਆਹ ਸਾਰੇ ਕਿਤੇ ਪਾਤਾ ਗਟਕਾ।
ਭਾਈ ਹੌਲੀ ਜਿਹੀ ਚੱਕਾਂਦੇ ਨਾਲ।
ਆ ਜਾ, ਆ ਜਾ।
ਸੀਰੀਅਸ ਹੋ ਗਿਆ, ਥੱਕੀ ਪਈ ਜਿੱਦਾਂ।
ਪੈਰ ਨਾ ਨਾ ਅੱਗੇ ਨੂੰ ਜਾਇਆ ਕਰ, ਪਿੱਛੋਂ ਜ਼ੋਰ ਪਾ ਕੇ ਏਦਾਂ ਸੁੱਟਣਾ।
ਲੜਨਾ ਨਹੀਂ, ਲੜਨਾ ਨਹੀਂ, ਸ਼ਾਬਾਸ਼। ਇੱਥੇ ਜਿਹੜੀਆਂ ਨੀਆਂ ਭਰ ਹੋ ਗਈਆਂ ਤੇ ਹੁਣ ਆਪਾਂ ਜਿਹੜਾ ਇੱਕ ਉੱਪਰ ਲੈਂਟਰ ਪੈਂਦਾ ਨੀਆਂ ਤੇ ਉਹ ਪਾਤਾ ਤੇ ਹੁਣ ਦੇਖਦੇ ਹਾਂ ਅੱਗੇ।
ਪੈਰ ਨਾ ਨਾ ਅੱਗੇ ਨੂੰ ਜਾਇਆ ਕਰ, ਪਿੱਛੋਂ ਜ਼ੋਰ ਪਾ ਕੇ ਏਦਾਂ ਸੁੱਟਣਾ।
ਲੜਨਾ ਨਹੀਂ, ਲੜਨਾ ਨਹੀਂ, ਸ਼ਾਬਾਸ਼। ਹੁਣ ਪੈਣਾ ਨੀਆਂ ਤੇ ਲੈਂਟਰ ਸਾਰੇ ਕਿਤੇ ਲੱਗ ਗਏ ਇਸ ਤਰ੍ਹਾਂ ਕਰਕੇ ਬੀਮ। ਸਾਰੇ ਆਹ ਵਾਲਾ ਲੈਂਟਰ ਪੈ ਗਿਆ। ਆਹ ਪੈਂਦਾ ਹੁਣ ਨੀਹਾਂ 'ਚ। ਆਹ ਸਾਰੀ ਕੰਧ ਜਿਹੜੀ ਨੀਂਹ 'ਚ ਜਾਣੀ, ਉਹ ਥੋੜ੍ਹਾ ਰਹਿੰਦਾ ਇੱਧਰ ਤੇ ਇੱਧਰ ਪੈ ਗਿਆ।
ਆਹ ਦੇਖੋ, ਜਦੋਂ ਸਾਰੇ ਘਰ ਦੀਆਂ ਨੀਹਾਂ ਭਰ ਦਿੱਤੀਆਂ ਤੇ ਫਿਰ ਤੁਹਾਨੂੰ ਦਿਖਾਉਂਦੀ ਕਿਸ ਤਰ੍ਹਾਂ ਲਗਾਉਣਾ। ਆਹ ਸਾਰਾ ਇੰਨਾ ਇੰਨਾ ਭਰਤ ਪੈਣਾ।